ਮੱਥੇ ਤੇ ਸੱਟ, ਖੂਨ ਨਾਲ ਲੱਥਪੱਥ ਦਿਲਜੀਤ ਦੋਸਾਂਝ ਦੀ ਫੋਟੋ ਦੇਖ ਕੇ ਫੈਨਸ ਦੇ ਉੱਡ ਗਏ ਹੋਸ਼। Global star ਦਿਲਜੀਤ ਦੋਸਾਂਝ ਲਈ ਪਿਛਲਾ ਸਾਲ ਦੋ ਹਜ਼ਾਰ ਚੌਵੀ ਬਹੁਤ ਖਾਸ ਰਿਹਾ। ਪਹਿਲਾਂ ਦਿਲਜੀਤ ਨੇ ਅਮਰ ਸਿੰਘ ਚਮਕੀਲਾ 'ਚ ਦਿਲ ਨੂੰ ਛੂਹ ਲੈਣ ਵਾਲੀ ਅਦਾਕਾਰੀ ਕੀਤੀ ਅਤੇ ਖੂਬ ਤਾਰੀਫਾਂ ਵੀ ਹਾਸਲ ਕੀਤੀਆਂ। ਇਸ ਦੇ ਨਾਲ ਹੀ ਦਿਲਜੀਤ ਦਾ ਕਨਸਰਟ dil luminati tour ਵੀ ਸਾਲ ਭਰ ਸੁਪਰਹਿੱਟ ਰਿਹਾ। ਹੁਣ ਦਿਲਜੀਤ ਨੇ ਆਪਣੀ ਨਵੀਂ ਮਸ਼ਹੂਰ ਫਿਲਮ ਪੰਜਾਬ ਪਚਾਨਵੇਂ ਰਿਲੀਜ਼ ਕਰਨ ਦਾ ਐਲਾਨ ਕੀਤਾ ਹੈ। ਇਹ ਫਿਲਮ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਰਿਲੀਜ਼ ਹੋਏਗੀ। ਇਸ ਗੱਲ ਦੀ ਜਾਣਕਾਰੀ ਖੁਦ ਦਿਲਜੀਤ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਦਿੱਤੀ ਹੈ। ਹਾਲਾਂਕਿ ਇਹ ਫਿਲਮ ਫਰਵਰੀ ਦੇ ਵਿੱਚ ਕਿਸ ਦਿਨ ਰਿਲੀਜ਼ ਹੋਏਗੀ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਹੈ। ਤਿੰਨਾਂ ਵਿੱਚੋਂ ਪਹਿਲੀ ਤਸਵੀਰ ਦੇ ਵਿੱਚ ਦਿਲਜੀਤ ਨੂੰ ਫਰਸ਼ ਤੇ ਬੈਠੇ ਦੇਖਿਆ ਜਾ ਸਕਦਾ ਹੈ। ਉਹਨਾਂ ਨੇ ਕੁੜਤਾ ਪਜਾਮਾ ਅਤੇ ਪੱਗ ਪਾਈ ਹੋਈ ਹੈ। ਖੂਨ ਦੇ ਨਾਲ ਲੱਥਪੱਥ ਤੇ ਚਿਹਰੇ ਤੇ ਸੱਟਾਂ ਦੇ ਨਿਸ਼ਾਨ ਨੇ। ਦੂਜੀ ਫੋਟੋ ਦੇ ਵਿੱਚ ਅਦਾਕਾਰ ਦੇ ਚਿਹਰੇ ਦੀ ਹਾਲਤ ਖਰਾਬ ਨਜ਼ਰ ਆ ਰਹੀ ਹੈ, ਜੋ ਫਿਲਮ ਦੀ ਦਰਦਨਾਕ ਕਹਾਣੀ ਨੂੰ ਬਿਆਨ ਕਰਦੀ ਹੈ। ਤੀਜੀ ਤਸਵੀਰ ਵਿੱਚ ਅਦਾਕਾਰ ਦੋ ਬੱਚਿਆਂ ਦੇ ਨਾਲ ਨਜ਼ਰ ਆ ਰਹੇ ਨੇ। ਦਿਲਜੀਤ ਦੋਸਾਂਝ ਇਸ ਫਿਲਮ 'ਚ ਜਸਵੰਤ ਸਿੰਘ ਖਾਲੜਾ ਦਾ ਕਿਰਦਾਰ ਨਿਭਾ ਰਹੇ ਨੇ, ਜੋ ਉਹਨਾਂ ਦੇ ਕਰੀਅਰ ਦੀ ਸਭ ਤੋਂ ਅਹਿਮ ਭੂਮਿਕਾਵਾਂ 'ਚੋਂ ਇੱਕ ਮੰਨੀ ਜਾਂਦੀ ਹੈ। ਦਿਲਜੀਤ ਨੇ ਹਾਲ ਹੀ ਦੇ ਵਿੱਚ ਫਿਲਮ ਦੇ ਨਾਲ ਜੁੜੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਨੇ, ਜਿਸ ਦੇ ਨਾਲ ਉਸਨੇ ਲਿਖਿਆ, "ਮੈਂ ਹਨੇਰੇ ਨੂੰ ਚੁਣੌਤੀ ਦਿੰਦਾ ਹਾਂ।" ਸੋ ਦਿਲਜੀਤ ਦੋਸਾਂਝ ਦੀ ਇਹ ਫਿਲਮ ਪਿਛਲੇ ਸਾਲ ਵੀ ਰਿਲੀਜ਼ ਹੋਣੀ ਸੀ, ਪਰ ਸੈਂਸਰ ਬੋਰਡ ਦੇ ਵੱਲੋਂ ਕੁਝ ਕਾਰਨਾਂ ਕਰਕੇ ਫਿਲਮ ਦੇ ਸੀਨ ਜੋ ਸਨ ਉਹ ਕਟਵਾਏ ਗਏ, ਤਾਂ ਫਾਈਨਲੀ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਫਿਲਮ ਫਰਵਰੀ ਮਹੀਨੇ ਰਿਲੀਜ਼ ਹੋਣ ਵਾਲੀ ਹੈ ਜੀ।